ਚਾਲੀ ਪੈਸੇ ਇਹ ਕਲੱਬ ਦੇ ਖਾਤੇ 'ਚ। ਜਿਹੜੀਆਂ ਸਾਡੇ ਕੋਲ ਤਿੰਨ ਐਫ ਡੀਆਂ ਆ, ਜਿਹੜੀਆਂ ਕਿ ਛੱਬੀ ਦੇ ਵਿੱਚ ਮੈਚੁਰ ਹੋਣੀਆਂ, ਉਹਦੇ ਵਿੱਚ ਸੱਤ ਲੱਖ ਪੰਜਾਹ ਹਜ਼ਾਰ ਚਾਰ ਸੌ ਅਠਾਨਵੇਂ, ਸੱਤ ਲੱਖ ਪਚਾਨਵੇਂ ਹਜ਼ਾਰ ਸੱਤ ਸੌ ਚੁਹੱਤਰ, ਛੇ ਲੱਖ ਇਕੱਤੀ ਹਜ਼ਾਰ ਪੰਜ ਸੌ ਛੱਤੀ ਰੁਪਏ, ਇਹ ਸਾਡੀਆਂ ਤਿੰਨ ਐਫ ਡੀਆਂ।
ਹਾਂਜੀ ਕਾਮਾ ਸਾਹਿਬ, ਟੂਰਨਾਮੈਂਟ ਸੰਬੰਧੀ ਇੱਥੇ ਮੀਟਿੰਗ ਕੀਤੀ ਗਈ ਹੈ ਅਨਮੋਲ ਪੈਲਸ 'ਚ, ਕੀ ਕਹਿਣਾ ਚਾਹੁੰਦੇ? ਅੱਜ ਕੀ ਪਾਸ ਕੀਤੇ ਫੈਸਲੇ, ਕੀ ਹੋਏ ਜੀ?
ਅੱਜ ਪੰਦਰਾਂ ਅਕਤੂਬਰ ਨੂੰ ਇੱਥੇ ਸਤਾਈਵਾਂ ਸ਼ਹੀਦ ਆਜ਼ਮ ਭਗਤ ਸਿੰਘ ਮੈਮੋਰੀਅਲ ਟੂਰਨਾਮੈਂਟ ਦੀ ਮੀਟਿੰਗ ਹੋਈ ਔਰ ਬੜੀ ਭਰਵੀਂ ਮੀਟਿੰਗ ਹੋਈ ਔਰ ਆਉਣ ਵਾਲਾ ਟੂਰਨਾਮੈਂਟ ਜਿਹੜਾ ਕਿ ਪੰਜ ਦਸੰਬਰ ਪੱਚੀ ਨੂੰ ਸ਼ੁਰੂ ਹੋਣਾ, ਉਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਉਲੀਕੀਆਂ ਗਈਆਂ। ਔਰ
ਦੁਬਾਰਾ ਕਰ ਲਓ, ਦੁਬਾਰਾ ਕਰ ਲਓ ਭਾਈ, ਚੁੱਪ ਕਰਾ ਲੈਣਾ।
ਨਹੀਂ, ਕੋਈ ਨਹੀਂ, ਸਹੀ ਹੈ, ਕੋਈ ਇੱਕ ਮਿੰਟ।
ਨਾ ਠੀਕ ਹੈ, ਠੀਕ ਹੋ ਗਿਆ। ਔਰ ਇਹ ਇਸ ਦੇ ਉੱਤੇ ਇਹ ਡਿਸਾਈਡ ਕੀਤਾ ਗਿਆ ਕਿ ਚੌਦਾਂ ਟੀਮਾਂ ਹੋਣਗੀਆਂ ਔਰ ਪਿੰਡ ਪਿੰਡ ਪੱਧਰੀ ਦਾ ਟੂਰਨਾਮੈਂਟ ਵੀ ਹੋਏਗਾ। ਅਸੀਂ ਇੱਕ ਹੋਰ ਬੜੀ ਖਾਸ ਗੱਲ ਕੀਤੀ ਹੈ ਕਿ ਅਸੀਂ ਜਿਹੜਾ ਟੂਰਨਾਮੈਂਟ ਵਿੱਚ ਟੀ ਏ ਮਿਲ ਟੀ ਏ ਦਿੰਦੇ ਦੇ ਟੀਮਾਂ ਨੂੰ, ਉਹ ਅਸੀਂ ਸੱਤ ਹਜ਼ਾਰ ਤੋਂ ਨੌ ਹਜ਼ਾਰ ਕਰਤਾ। ਔਰ ਹੋਰ ਵੀ ਕਈ ਅਗਾਂਹ ਵਧੂ ਜਿਹੜੇ ਕਿੱਦਾਂ ਟੂਰਨਾਮੈਂਟ ਨੂੰ ਹੋਰ ਕਿੱਦਾਂ ਅੱਗੇ ਲੈ ਕੇ ਜਾਣਾ, ਕੋਆਰਡੀਨੇਸ਼ਨ ਵਧਾਇਆ ਜਾਵੇ ਔਰ ਨਵੇਂ ਮੈਂਬਰ ਲਿਆਏ ਜਾਣ, ਐਨ ਆਰ ਆਈ ਨੂੰ ਵੀ ਨਾਲ ਪ੍ਰਮੋਟ ਕਰੀਏ, ਉਹ ਜਿਹੜੇ ਇਸ ਇਲਾਕੇ ਦੇ ਹੈਗੇ ਆ। ਔਰ ਬੜਾ ਅੱਛੀ ਅਗਲੀ ਮੀਟਿੰਗ ਵੀ ਅਸੀਂ ਚੌਦਾਂ ਨਵੰਬਰ ਨੂੰ ਰੱਖਣ ਦਾ ਪ੍ਰੋਗਰਾਮ ਬਣਾਇਆ। ਧੰਨਵਾਦ।
ਹਾਂਜੀ ਮਾਲ ਸਾਹਿਬ,
ਵਧੀਆ ਠੀਕ ਹੈ।
ਬਲਵਿੰਦਰ, ਹਾਂਜੀ ਤੁਸੀਂ ਕੀ ਕਹਿਣਾ ਚਾਹੁੰਦੇ ਮੀਟਿੰਗ ਸੰਬੰਧੀ?
ਜਿਵੇਂ ਪ੍ਰਧਾਨ ਜੀ ਹੁਣੀ ਦੱਸਿਆ ਕਿ ਇਸ ਵਾਰ ਆਪਾਂ ਕੁਝ ਵਿਲੱਖਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਤਾਈਵੇਂ ਟੂਰਨਾਮੈਂਟ ਦੇ ਵਿੱਚ, ਜਿਹਦੇ ਵਿੱਚ ਆਪਾਂ ਪਿੰਡਾਂ ਦੀਆਂ ਚਾਰ ਅਕੈਡਮੀਆਂ, ਸਥਾਨਕ ਪੱਧਰ ਦੀਆਂ ਇਲਾਕੇ ਦੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਜਿਹੜੀਆਂ ਚਾਰ ਅਕੈਡਮੀਆਂ ਉਹ ਸ਼ਾਮਲ ਕੀਤੀਆਂ ਜਾਣਗੀਆਂ ਟੂਰਨਾਮੈਂਟ ਦੇ ਵਿੱਚ। ਇਹਦੇ ਨਾਲ ਨਾਲ ਜਿਹੜਾ ਟੀ ਏ ਡੀ ਏ ਵੀ ਐਤਕੀ ਵਧਾਇਆ ਗਿਆ ਆ, ਸੱਤ ਹਜ਼ਾਰ ਤੋਂ ਨੌ ਹਜ਼ਾਰ ਕੀਤਾ ਗਿਆ। ਹੋਰ ਦਰਸ਼ਕਾਂ ਦੀ ਜਿਹੜੀ ਭਰਵੀਂ ਸ਼ਮੂਲੀਅਤ ਕਰਨ ਲਈ ਵੀ ਐਤਕੀ ਆਪਾਂ ਵਿਸ਼ੇਸ਼ ਜਿਹੜੇ ਉਪਰਾਲੇ ਕਰ ਰਹੇ ਹਾਂ। ਕੋਈ ਸਾਰਾ ਕੁਛ ਬਾਕੀ ਜਿਵੇਂ ਜਿਵੇਂ ਅਗਲੀਆਂ ਮੀਟਿੰਗਾਂ ਦੇ ਵਿੱਚ ਹੋਰ ਫੈਸਲੇ ਹੋਣਗੇ ਉਹ ਸਭ ਦੇ ਨਾਲ ਸਾਨੂੰ।
ਹੋਰ ਦਰਸ਼ਕਾਂ ਲਈ ਲੰਗਰ ਦਾ ਪ੍ਰਬੰਧ ਵੀ ਹੋਏਗਾ ਸਰ?
ਹਾਂਜੀ, ਲੰਗਰ ਦਾ ਪ੍ਰਬੰਧ ਹਰ ਵਾਰ ਦੀ ਤਰ੍ਹਾਂ।
ਹੋਰ ਕੋਈ ਨਵੀਂ ਇਹਦੇ ਵਿੱਚ ਅਮੈਂਡਮੈਂਟ, ਕੋਈ ਸੋਧ ਕੀਤੀ ਹੋਵੇ ਟੂਰਨਾਮੈਂਟ ਦੇ ਵਿੱਚ?
ਟੂਰਨਾਮੈਂਟ ਨੂੰ ਵਧਾਉਣ ਲਈ ਜੀ ਇਹੀ ਹੈ ਵੀ ਜਿਵੇਂ ਤੁਹਾਨੂੰ ਦੱਸਿਆ ਹੀ ਆ ਵੀ ਆਪਾਂ ਬੱਚਿਆਂ ਦੇ ਜਿਹੜੇ ਜਿਹੜੀਆਂ ਚਾਰ ਅਕੈਡਮੀਆਂ ਆ ਉਹ ਸ਼ਾਮਲ ਕਰਾਂਗੇ, ਤੇ ਬਾਕੀ ਹੋਰ ਵੀ ਅਜੇ ਜਿਹੜੇ ਸੁਝਾਅ ਜਿਵੇਂ ਜਿਵੇਂ ਅਗਾਂਹ ਦੀਆਂ ਮੀਟਿੰਗਾਂ ਦੇ ਵਿੱਚ ਲਏ ਜਾਣਗੇ ਉਹਦੇ ਹਿਸਾਬ ਦੇ ਨਾਲ ਅਗਾਂਹ ਵੀ ਕੀਤਾ
ਕਿੰਨੀ ਤਰੀਕ ਨੂੰ ਕਰਵਾਇਆ ਜਾ ਰਿਹਾ, ਕਿੱਥੇ ਕਰਵਾਇਆ ਜਾ ਰਿਹਾ?
ਇਹ ਪੰਜ ਤੋਂ ਦਸ ਦਸੰਬਰ ਲਈ ਨੂੰ ਹਰ ਵਾਰ ਦੀ ਤਰ੍ਹਾਂ ਪੀਟੀ ਮਹਿੰਗਾ ਸਿੰਘ ਪਵੇਲੀਅਨ ਜਿਹੜਾ ਬੰਗਾ ਐਸਐਨ ਕਾਲਜ ਦੀ ਗਰਾਊਂਡ ਵਿਖੇ ਆ, ਉੱਥੇ ਕਰਾਇਆ ਜਾ ਰਿਹਾ ਜੀ।
ਅੱਛਾ ਜੀ, ਹੋਰ ਕੋਈ ਦਰਸ਼ਕਾਂ ਲਈ ਖਿੱਚ ਦਾ ਕੇਂਦਰ ਕੁਛ?
ਆਹੋ, ਕੂਪਨ ਕੱਢਾਂਗੇ। ਹਾਂ, ਅਸੀਂ ਦਰਸ਼ਕਾਂ ਵਾਸਤੇ ਕੂਪਨ ਕੱਢਾਂਗੇ, ਜਿਹੜੇ ਕਿ ਇਨਾਮ ਹੋਣਗੇ, ਮੇਰਾ ਖਿਆਲ ਹੈ ਉਹ ਵੀ ਚਾਲੀ ਕੁ ਹਜ਼ਾਰ ਰੁਪਏ ਦੇ ਹੋਣਗੇ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਹੋਰ ਕੋਈ ਸੁਨੇਹਾ ਅ, ਖਿਡਾਰੀਆਂ ਲਈ?
ਖਿਡਾਰੀਆਂ ਨੂੰ ਇਹੀ ਕਹਿਣਾ, ਆਉਣ, ਚੰਗੀ ਖੇਡ ਖੇਡਣ। ਸਾਡਾ ਜਿਹੜੇ ਇਲਾਕੇ ਦੇ ਬੰਦੇ ਹੈਗੇ, ਸਾਡਾ ਸਾਰਿਆਂ ਦਾ ਇਹੀ ਇਹ ਹੈ ਕਿ ਚੰਗੇ ਪਲੇਅਰ ਆਉਣ ਵਾਲੇ ਬੱਚਿਆਂ ਨੂੰ, ਉਹਨਾਂ ਨੂੰ ਵੀ ਆਪਾਂ ਪ੍ਰਮੋਟ ਕਰੀਏ, ਤਾਂ ਕਿ ਇਹਦੇ ਵਿੱਚ ਇਹ ਬੜੀ ਵਧੀਆ ਗੇਮ ਹੈ, ਜਿਹਦੇ ਵਿੱਚ ਕਿ ਬੱਚਿਆਂ ਦੇ ਸਰੀਰਕ ਔਰ ਸਭ ਦਿਮਾਗੀ ਤੌਰ 'ਤੇ ਬਹੁਤ ਅੱਛਾ ਇਫੈਕਟ ਪੈਂਦਾ। ਇਸ ਚੀਜ਼ ਨੂੰ ਮੱਦੇ ਰੱਖਦੇ ਹੋਏ ਸਾਡਾ ਟੂਰਨਾਮੈਂਟ ਕਮੇਟੀ ਇਹਦੇ ਬਾਰੇ ਹਮੇਸ਼ਾ ਸੋਚਦੀ ਰਹਿੰਦੀ ਹੈ।
ਠੀਕ ਹੈ, thank you ਜੀ।
Okay, thank you.